ਸੰਗਾ ਇਹ ਸਾਡਾ ਬੱਚਾ ਜੀ ਜਿਮ ਜਾਂਦਾ ਸੀ ਉੱਥੇ ਕੋਈ ਲੜਕੀ ਆਉਂਦੀ ਸੀ ਉਸ ਨੇ ਇਹਨੂੰ ਪਹਿਲਾਂ ਦੋਸਤੀ ਕੀਤੀ ਫਿਰ ਇਹਨੂੰ ਮਤਲਬ ਚ ਆਪਦਾ ਉਹ ਵੜਿਆ ਕੇ ਤੇ ਇਹਦੀ ਵੀਡੀਓ ਬਣਾ ਲਈ ਕਨਸੀਲੀ ਤੇ ਫਿਰ ਇਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ ਫਿਰ ਜੋ ਇਹਦੇ ਕੋਲੇ ਸੀ ਸਭ ਲੁੱਟ ਘੁੱਟ ਕਰਕੇ ਇਹਦੀ ਤੇ ਬਾਅਦ ਚ ਇਹਨੂੰ ਜਿਆਦਾ ਪਰੇਸ਼ਾਨ ਕਰਨਾ ਕਹਿੰਦਾ 20 ਲੱਖ ਰੁਪਏ ਦੀ ਮੰਗ ਵੀ ਕੀਤੀ ਗਈ ਤੇ ਉਸ ਕਾਰਨ ਇਹ ਸੂਇਸਾਈਡ ਕਰਨ ਦੀ ਨੇ ਕੋਸ਼ਿਸ਼ ਕੀਤੀ ਅੱਜ ਉਹ ਮੌਤ ਤੇ ਨਾ ਜੂਝ ਰਿਹਾ ਹੈ। ਰਜਿਸਟਰੀ ਵਗੈਰਾ ਵੀ ਹਾਂ ਇੱਕ ਰਜਿਸਟਰੀ ਵੀ ਜਾਲੀ ਉਹਦੇ ਪਲਾਟ ਦੀ ਹੋਰ ਕੁੜੀ ਖੜਾ ਕੇ ਨੇ ਰਜਿਸਟਰੀ ਕੀਤੀ ਹੈ ਤੇ ਜੋ ਮਤਲਬ ਅਸੀਂ ਮੰਗ ਕਰਦੇ ਆਂ ਪ੍ਰਸ਼ਾਸਨ ਤੋਂ ਵੀ ਸਾਡੀ ਉਹ ਹਨਕਾਰੀ ਕਰਕੇ ਤੇ ਉਹਦੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹ ਜਿਹੜਾ ਉਹਨੇ ਉਹ ਕੀਤਾ ਜੀ ਉਹ ਇਹਦੇ ਬਲੈਕ ਮੇਲ ਕਰਨ ਤੇ ਹੀ ਕੀਤਾ ਹੈ। ਕੁਝ ਸਾਡਾ ਸੋਨਾ ਤੇ ਕੁਝ ਨਕਦੀ ਇਹ ਕੁੜੀ ਲੈ ਗਈ ਤੇ ਉਹ ਸਾਡਾ ਪ੍ਰਸ਼ਾਸਨ ਕਾਨੂੰਨ ਤੋਂ ਅਸੀਂ ਮੰਗ ਕਰਦੇ ਆਂ। ਪੀ ਉਹਦੀ ਜਾਂਚ ਕਰਕੇ ਸਾਨੂੰ ਵਾਪਸ ਕਰਵਾਇਆ ਜਾਵੇ ਤੇ ਮੇਰਾ ਬੱਚਾ ਮੌਤ ਦੇ ਮੂੰਹ ਵਿੱਚ ਵੈ ਜੇ ਉਹ ਨੂੰ ਕੁਝ ਹੋ ਜਾਂਦਾ ਤਾਂ ਇਹ ਕੁੜੀ ਤੇ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ ਇਹ ਸਾਡੇ ਕੋਲੇ ਇੱਕ ਕੋਠੇ ਜੰਡਸਰ ਪਿੰਡ ਹੈ ਨਾ ਥਾਣੇ ਦੇ ਵਿੱਚ ਉੱਥੇ ਦਾ ਰਹਿਣ ਵਾਲਾ ਇੱਕ ਗੁਰਪ੍ਰੀਤ ਸਿੰਘ ਹੈ ਉਮਰ ਕਰੀਬ 36 ਸਾਲ ਉਹਦੇ ਵੱਲੋਂ ਇਹ ਸੁਸਾਇਸਾਈਡ ਅਟੈਂਪ ਕੀਤਾ ਸੀ ਸਪਰੇਅ ਪੀਲੀ ਸੀ ਉਹਨੇ ਉਹਨੂੰ ਤਪਾ ਹਸਪੀਟਲ ਐਡਮਿਟ ਕਰਵਾਇਆ ਗਿਆ ਉਹਦੇ ਵਾਰਸਾਂ ਵੱਲੋਂ ਉੱਥੇ ਡਾਕਟਰਾਂ ਨੇ ਉਹਨੂੰ ਅਨਫਿਟ ਲਿਖਤਾ ਸੀ ਉਸ ਤੋਂ ਬਾਅਦ ਫਿਰ ਬੜਿਆਲ ਹਸਪਤਾਲ ਬਠਿੰਡੇ ਐਡਮਿਟ ਕਰਵਾਇਆ ਗਿਆ ਉੱਥੇ ਵੀ ਡਾਕਟਰਾਂ ਨੇ ਅਨਫਿੱਟ ਲਿਖਤਾ ਸੀ ਤੇ ਉਸ ਤੋਂ ਬਾਅਦ ਉਹ ਡੀ ਐਮ ਸੀ ਲੁਧਿਆਣੇ ਉਹਦਾ ਇਲਾਜ ਚੱਲ ਰਿਹਾ ਸੀ ਉੱਥੋਂ ਵੀ ਉਹ ਅਨਫਿੱਟ ਸੀਗਾ ਤਾਂ ਉਹਦੇ ਵਿੱਚ ਉਹਦੇ ਘਰ ਵਾਲੀ ਸਿਮਰਜੀਤ ਕੌਰ ਦੀ ਸਟੇਟਮੈਂਟ ਤੇ ਐਫ ਆਈ ਆਰ ਲਾਗ ਰੋਜ਼ ਕੀਤੀ ਅਸੀਂ ਉਹਦੇ ਘਰ ਵਾਲੀ ਨੇ ਦੱਸਿਆ ਕਿ ਇਹਦੀ ਜਿੰਮ ਦੇ ਵਿੱਚ ਕਿਸੇ ਕੁੜੀ ਨਾਲ ਦੋਸਤੀ ਹੋ ਗਈ ਸੀ ਸੁਖਪ੍ਰੀਤ ਕੌਰ ਸੁੱਖੀ ਨੂੰ ਸੁਖੀ ਨਾਮ ਦੀ ਕੁੜੀ ਨਾਲ ਤਾਂ ਜਿਹੜੀ ਉਹਨੂੰ ਕਿ ਲਗਾਤਾਰ ਬਲੈਕਮੇਲ ਕਰ ਰਹੀ ਸੀ ਔਰ ਅ ਮਕਦਮਾ ਨੰਬਰ 44 46 2025 ਅ ਅਧੀਨਤਾ ਰਸੀਗਾ ਜੀ 318 4 351 ਜਿਮਨ 2 308 ਜਿਮਨ 2 ਤੇ 338 336 ਜਿਮਨ 3 340 ਜਿਮਨ 2 ਤੇ 61 ਜਿਮਨ 2 ਬੀ ਅਨਸ ਤਹਿਤ ਐਫ ਆਈ ਆਰ ਲਾਜ਼ ਕਰ ਲਈ ਸੀ ਥਾਣਾ ਸਹਣਾ ਵਿਖੇ ਇਹ ਕੁੜੀ ਇਹਨੂੰ ਲਗਾਤਾਰ ਬਲੈਕਮੇਲ ਕਰ ਰਹੀ ਸੀ ਪਿਛਲੇ ਡੇਢ ਸਾਲ ਤੋਂ ਇਹਦੇ ਸੰਪਰਕ ਦੇ ਵਿੱਚ ਆਈ ਸੀ ਉਹਦੇ ਘਰ ਵਾਲੀ ਨੇ ਦੱਸਿਆ ਕਿ ਉਸ ਤੋਂ ਬਾਅਦ ਇਹ ਕੁੜੀ ਨੇ ਇੱਕ ਤਾਂ 19 ਲੱਖ ਰੁਪਏ ਦਾ ਪਲਾਟ ਵਕਾ ਦਿੱਤਾ 20 ਲੱਖ ਰੁਪਏ ਦੀ ਇਹ ਡਿਮਾਂਡ ਕਰ ਰਹੀ ਸੀ ਉਸ ਤੋਂ ਬਾਅਦ ਕੜਾ achar tole ਦਾ ਤਿੰਨ tole ਦੀ ਇੱਕ chain ਆ ਕੁਝ ਛਾਪਾਂ ਨੇ ਉਹ ਲੈ ਲਈਆਂ ਇਹਦੇ ਕੋਲੋਂ ਇੱਕ iPhone Apple Watch ਹੁਣ ਤੱਕ ਇਹ ਲੈ ਚੁੱਕੀ ਆ ਤਾਂ ਹੁਣ ਇਹ 20 ਲੱਖ ਰੁਪਏ ਦੀ ਹੋਰ ਡਿਮਾਂਡ ਕਰ ਰਹੀ ਸੀ ਤਾਂ ਉਸ ਤੋਂ ਬਾਅਦ ਫਿਰ ਜਦੋਂ ਮੰਗ ਪੂਰੀ ਨਹੀਂ ਕੀਤੀ ਹੁਣੇ ਤਾਂ ਅ ਇਸ ਕਰਕੇ ਉਹ ਜਿਹੜਾ ਗੁਰਪ੍ਰੀਤ ਹੈ ਕੋਟੇ ਜੰਡਰ ਸਰ ਵਾਲਾ ਉਹਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਹਦਾ ਹੁਣ ਇਲਾਜ ਚੱਲ ਰਿਹਾ ਤੇ ਐਫ ਆਈ ਆਰ ਦੇ ਦੌਰਾਨ ਐਫ ਆਈ ਆਰ ਲਾਜ਼ ਕਰਕੇ ਲੜਕੀ ਗ੍ਰਿਫਤਾਰ ਕਰ ਲਈ ਗਈ ਹੈ ਲੜਕੀ ਦਾ ਨਾਮ ਸੁਖਪ੍ਰੀਤ ਕੌਰ ਹਮੀਦੀ ਦੀ ਰਹਿਣ ਵਾਲੀ ਆ ਤਾਂ ਇੱਕ ਦਿਨ ਦੇ ਪੁਲਿਸ ਰਿਮਾਂਡ ਤੇ ਆ ਜੀ ਬਾਕੀ ਜੋ ਵੀ ਅਗਲੇ ਤੱਤ ਸਾਹਮਣੇ ਆਉਣਗੇ ਆਪ ਜੀ ਨੂੰ ਜਾਣੂ ਕਰਵਾ ਦਿੱਤਾ ਜਾਊਗਾ ਕੋਈ ਬਰਾਮਦ ਕੀ ਕੁਝ ਹੋਇਆ ਤੇ ਉਹਦਾ ਫੋਨ ਹੀ ਇੱਕ ਮਿਲਿਆ ਸਾਨੂੰ ਤੇ ਬਾਕੀ ਉਹ ਰਿਕਵਰੀ ਕਹਿੰਦੀ ਮੈਂ ਕਰਵਾ ਦਿੰਨੀ ਆ ਜਿੱਦਾਂ 골ਡ ਹੋ ਗਿਆ ਇੱਕ ਫੋਨ ਉਹਨੇ ਲੁਕਾ ਕੇ ਰੱਖਿਆ ਕੁਝ ਕੱਪੜੇ ਨੇ ਔਰ ਉਹਦੀ ਚੈੱਕ ਬੁੱਕ ਆ ਗੁਰਪ੍ਰੀਤ ਦੀ ਉਹ ਉਹਦੇ ਕੋਲ ਲੜਕੀ ਕੋਲੇ ਉਹ ਰਿਕਵਰੀ ਕਰਨੀ ਬਾਕੀ ਆ ਉਸ ਤੋਂ ਬਾਅਦ ਜਿਹੜੀ ਇਹ ਫੇਕ ਰਜਿਸਟਰੀ ਕਰਵਾਈ ਸੀ ਜਿਹੜੇ ਇਹਨੇ ਜਾਲੀ ਦਸਤਾਵੇਜ਼ ਬਣਾਏ ਸੀ ਪਲਾਟ ਦੀ ਰਜਿਸਟਰੀ ਕਰਾਉਣ ਵਾਸਤੇ ਵੀ ਉਹ ਵੀ ਆਪਾਂ ਜਲਦੀ ਉਹਨਾਂ ਦੀ ਵੀ ਰਿਕਵਰੀ ਕਰ ਲਈ ਜਾਊਗੀ ਸਰ ਜਿਹੜੀ ਵੀਡੀਓ ਸੀਗੀ ਇਹ ਇਹ ਕੀ ਕੁਝ ਸੀਗਾ ਵੀਡੀਓ ਦੇ ਵਿੱਚ ਜਿੱਦਾਂ ਬਲੈਕ ਮੀਨ ਟੁੱਟਿਆ ਜਾ ਰਿਹਾ ਉਸਕੋ ਇਹਨਾਂ ਦੋਨਾਂ ਦੀਆਂ ਇਕੱਠੀਆਂ ਵੀਡੀਓ ਸੀਗੀਆਂ ਉਹ ਸ਼ਲੀਲ ਵੀਡੀਓ ਸੀਗੀਆਂ ਉਹਨਾਂ ਉਹ ਦਿਖਾ ਕੇ ਇਹਨੂੰ ਧਮਕਾ ਰਹੀ ਸੀ ਵੀ ਮੈਂ ਇਹਨਾਂ ਨੂੰ ਪਬਲਿਸ਼ ਕਰ ਦਊਂਗੀ ਜਾਂ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਊਂਗੀ। ਪਰ ਉਹ ਬੰਦਾ ਨਮੋਸ਼ੀ ਦੇ ਵਿੱਚ ਆ ਗਿਆ ਪਰਿਵਾਰ ਵਾਲਾ ਬੱਚਾ ਉਹਦਾ ਇੱਕ 11 ਸਾਲ ਦਾ ਬੇਟਾ ਵੀ ਆ ਤਾਂ ਇਸ ਕਰਕੇ ਫਿਰ ਉਹ ਯਾਨੀ ਇਹ ਸਟੈਪ ਲਿਆ।